ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਰਾਂਗੇ ਜੀ ਕਵਰ। ਵੈੜ ਦਾ ਕੰਮ ਹੈ ਤੁਹਾਨੂੰ ਇੱਕ, ਕਦੋਂ ਕੁ ਸੂਈ ਹੈ ਜਾਂ ਮਗਰ ਕੀ ਆ ਜਾਂ ਕਿੰਨਾ ਕੁ ਦੁੱਧ ਬਾਅਦ ਪਹਿਲੇ ਸੂਏ ਦਾ ਕੱਢਿਆ, ਸਾਰਾ ਕੁਝ ਬਾਈ ਇੰਦਰਜੀਤ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਵਧੀਆ ਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
75890 68890 ਜੀ।
75890 68890।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਆਪਣਾ ਬੱਲੋ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਤਹਿਸੀਲ ਆ ਗਈ ਮੌੜ।
ਹਾਂ, ਸ਼ਹਿਰ ਆਪਾਂ ਨੂੰ ਰਾਮਪੁਰਾ ਤਪਾ ਪੈਂਦੇ ਆ ਬਾਈ।
ਇਹ ਨੇੜੇ ਪੈ ਗਏ, ਜਿਹੜੀ ਪਸ਼ੂ ਮੰਡੀ ਲੱਗਦੀ ਆ ਹਨਾ।
ਹਾਂਜੀ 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 ਬਾਈ।
ਤੇ ਵੀਰ ਇੰਦਰਜੀਤ ਅੱਜ ਇੱਕ ਬੈੜ ਦਿਖਾਉਣੀ ਹੈਗੀ।
ਹਾਂ, ਇੱਕ ਵੈੜ ਦਿਖਾਉਣੀ ਆ ਬਾਈ।
ਓਕੇ, ਇੱਕ ਬੈੜ ਦਿਖਾਉਣੀ ਹੈ।
ਹਾਂਜੀ।
ਕਦੋਂ ਕੁ ਸੂਪੀ ਬਾਈ ਇਹ?
ਇਹ ਬਾਈ ਸੂਈ ਨੂੰ ਘੰਟਾ ਡੇਢ ਘੰਟੇ ਹੀ ਹੋਇਆ।
ਘੰਟੇ ਤੋਂ ਡੇਢ ਘੰਟਾ ਸੂਈ ਨੂੰ ਹੋ ਗਿਆ।
ਹਾਂ ਹਾਂ ਹਾਂਜੀ।
ਤੇ ਮਗਰ ਕੀ ਆ ਗਿਆ ਬਾਈ?
ਮਗਰ ਬਾਈ ਇਹਦੇ ਬੱਸੀ ਆ ਜਰਸੀ।
ਪਿਓਰ ਹਨਾ। ਤੇ ਆਪ ਆ ਗਈ ਜਰਸੀ ਚ ਥੋੜਾ ਜਿਹਾ ਕ੍ਰਾਸ, ਤੇ ਇਹਦੇ ਨਾਲ ਫੈਟ ਦੀ ਕੰਪੈਸਿਟੀ ਵੱਧ ਜਾਣੀ ਆ ਹਨਾ।
ਹਾਂ, ਪਿਓਰ ਕ੍ਰਾਸ ਪਣ। ਹਾਂਜੀ ਹਾਂਜੀ। ਬਾਜ ਜਾਣੀ ਹੈ। ਹਾਂਜੀ ਹਾਂਜੀ ਬਾਈ।
ਤੇ ਜਿਹੜੇ ਭੈਣ ਭਰਾ ਨੇ ਅੱਜ 1.5 ਲੱਖ ਮੱਝ ਤੇ ਲਾਉਣਾ, ਗਾਂ ਖਰੀਦ ਸਕਦਾ ਹਨਾ।
ਹਾਂਜੀ ਹਾਂਜੀ ਬਾਈ, ਇੱਕ ਨੰਬਰ ਬਾਈ।
ਤੇ ਬਾਈ ਇੰਦਰਜੀਤ ਐਤਕੀ ਕਿੰਨਾ ਕੁ ਦੁੱਧ ਦੇ ਦੂਗੀ?
ਪਿਛਲੀ ਵਾਰ ਮਾਲਕ ਕਹਿੰਦੇ ਵੀ 18 ਲੀਟਰ ਦੁੱਧ ਦਿੱਤਾ, ਹਵਾਨੀ ਦੱਸਦਾ ਗਾਂ ਦਾ। ਆਹ ਐਤਕੀ ਦੂਜੇ ਸੂਏ ਸੀਂਦੀ ਆ ਬਾਈ, 23-24 ਲੀਟਰ ਦੁੱਧ ਦੇ ਦੂ ਬਾਈ ਖੁੱਲਾ।
ਤੇ ਜੇ ਆਪਾਂ ਪੰਜਾਬੀ ਚ ਕਹਿ ਲਈਏ ਵੀ ਜਿੱਡੀ ਗਾਂ ਆ ਓਡਾ ਕੀ ਲੇਵਾ ਲਈ ਫਿਰਦੀ ਆ ਨਾ।
ਹਾਂ, ਓਡਾ ਕਿ ਲੇਵਾ ਚੱਕੀ ਫਿਰਦੀ ਆ ਬਾਈ, ਫਿਕਸ ਆਰਡਰ ਦੀ ਗਾਂ ਬਾਈ।
ਓਕੇ ਜੀ, ਫਿਕਸ ਆਰਡਰ ਦੀ ਯਾਰ। ਖੋਲੋ ਜਰਾ ਤੋਰਾ ਕਰਾ ਕੇ ਚੈੱਕ।
ਹਾਂਜੀ ਹਾਂਜੀ ਹਾਂਜੀ।
ਚੰਗੀਆਂ ਚੋਂ ਆ ਗਈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਸੀਲ ਸਾਊ ਆ ਬਾਈ।
ਜਮਾਂ ਬਾਈ ਸੀਲ ਸਾਊ, ਕੋਈ ਮਰਜੀ ਕੋਈ ਬੰਦਾ ਚੋ ਚੋ ਕੇ ਦੇਖੀ ਜਾ।
ਤੇ ਬਾਕੀ ਦੇ ਯਾਰ ਗਰਮੀ ਗੁਰਮੀ ਭਾਵੇਂ ਟੱਪ ਥੱਲੇ ਬੰਨੀ ਰੱਖਣੇ, ਇਹਦੇ ਨੇੜੇ ਨਹੀਂ ਆਉਂਦੀ ਹਨਾ।
ਹਾਂ, ਨਹੀਂ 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 ਆਉਂਦੀ ਬਾਈ,
ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤੇ ਕੱਦ ਕਾਠ ਦਰਮਿਆਨੇ ਚ ਆ ਗਈ, ਨਾ ਵੱਡਾ ਨਾ ਛੋਟਾ।
ਛੋਟਾ ਬਾਈ। ਹਾਂ ਹਾਂ,
ਤੇ ਕਿਉਂਕਿ ਇਹੋ ਜਿਹੇ ਅਮਰੂਦਾਂ ਦੇ ਬੂਟੇ ਨੂੰ ਫਲ ਵਾਲਾ ਲੱਗਦਾ, ਸਪਾਈ ਨੂੰ ਕੁਝ ਵੀ ਨਹੀਂ ਲੱਗਦਾ।
ਬਾਲਾ ਲੱਗਦਾ ਬਾਈ, ਜਿੰਨਾ ਛੋਟਾ ਹੋਊ ਉਹਨੂੰ ਫਲ ਬਾਲਾ ਲੱਗਦਾ ਬਾਈ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਨੇੜੇ ਤੋਂ ਕਰੋ ਚੈੱਕ।
ਹਾਂਜੀ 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 ਹਾਂਜੀ।
ਤੇ ਓਕੇ, ਫਿਰ ਧਾਰਾਂ ਧੁਰਾਂ ਅਗਲਾ ਆਪਦੀਆਂ ਆਪੇ ਮਾਰ ਕੇ ਲੈ ਜਾ ਕੇ ਹਨਾ।
ਹਾਂ, ਆਪ ਹੀ ਮਾਰ ਕੇ ਲਏ ਬਾਈ, ਆਪਣੇ ਦਾ ਯਕੀਨ ਤੈਨੂੰ ਪਤਾ, ਸਾਫ ਸੁਥਰਾ ਕੋਈ ਸਰਲਾ ਟੇਢਾ ਵਿੰਗਾ ਹੋਵੇ ਕੋਈ ਥਣ ਚ।
ਤੇ ਬਾਈ ਧਾਰਾਂ ਧੁਰਾਂ ਘੱਟ ਹੀ ਜਾਣਦਾ ਐਵੇਂ ਕਹਿ ਦਈਏ ਹਨਾ।
ਹਾਂ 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 ਬਾਈ।
ਤੇ ਬਾਈ ਕੀ ਡਿਮਾਂਡ ਆ ਗਈ ਜਾਇਜ਼ ਜੀ, ਬਸ ਇਹਦੀ ਲੈਣ ਦੇਣੀ ਦੱਸੀ।
ਬਾਈ ਮੰਗਣ ਮੰਗਾਈ ਤਾਂ ਕੁਛ ਨਹੀਂ ਮੰਗਾਈ ਚੱਲਾ, ਆਪਾਂ 70 ਤੋਂ 2000 ਰੁਪਏ ਘੱਟ 68,000 ਰੁਪਏ ਦੀ ਬੱਸੀ ਦੇਵਾਂਗੇ।
68,000 ਦੀ ਜਮਾਂ ਹੀ ਜਾਇਜ਼ ਰੇਟ ਕਰਤਾ ਹਨਾ।
ਹਾਂਜੀ ਬਾਈ, ਹਾਂਜੀ ਬਾਈ,
ਚੰਗਿਆਂ ਚੋਂ ਆ ਗਈ। ਬਾਕੀ ਦਾ ਫੈਟ ਵਾਲਾ ਦੁੱਧ ਪਾਉਣਾ ਤੇ ਦੁੱਧ ਵੀ ਚੰਗਾ ਪਾਉਣਾ, ਹਿਸਾਬ ਕਿਤਾਬ ਲੇਵੇ ਨੂੰ ਦੇਖ ਕੇ ਤੁਸੀਂ
ਹਾਂਜੀ ਹਾਂਜੀ ਬਾਈ। ਚੰਗਾ ਪਾਉਣਾ ਬਾਈ ਪੂਰਾ ਯਾਰ, ਆਰਡਰ ਉਡਰ ਗਾਣਾ ਬਾਈ, ਕੌਣ ਦਿੰਦਾ ਫਿਰਦਾ ਇੰਨੀਆਂ ਚੀਜ਼ਾਂ ਯਾਰ। ਹਾਂ ਹਾਂਜੀ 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 ਹਾਂਜੀ
ਓਕੇ ਯਾਰ ਹਨਾ, ਜਿੰਨੀ ਵੀ ਹੈਗੀ ਚੰਗੀ ਆ। ਦੇਖੋ ਜੀ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੁਆਲਿਟੀ ਥਣ ਲੇਵੇ ਦੀ ਪੂਰੀ ਚੰਗੀ।
ਹਾਂਜੀ ਹਾਂਜੀ ਬਾਈ,
68,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ 2 ਘੱਟ 70 ਦੀ।
ਹਾਂਜੀ ਹਾਂਜੀ ਬਾਈ,
ਤੇ ਪਿੰਡ ਬੱਲੋ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਆਪਣੀ।
ਹਾਂਜੀ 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 ਬਾਈ।
ਤੇ ਨੰਬਰ ਬਾਈ ਇੰਦਰਜੀਤ ਇੱਕ ਵਾਰੀ 75890 68890।
75890 68890 ਜੀ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ।
ਹਾਂਜੀ ਹਾਂਜੀ,
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।
ਧੰਨਵਾਦ ਜੀ।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।